ਬਾਬਾ ਜੀ।
ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਸ਼੍ਰੀ ਗੋਇੰਦਵਾਲ ਸਾਹਿਬ, ਧੰਨ ਧੰਨ ਗੁਰੂ ਅਮਰਦਾਸ ਸਾਹਿਬ ਜੀ ਦੇ ਵਸਾਏ ਹੋਏ ਨਗਰ ਦੇ ਵਿੱਚ ਪਹੁੰਚੇ ਹਾਂ ਦੋਸਤੋ। ਤਹਿਸੀਲ ਖਡੂਰ ਸਾਹਿਬ, ਜ਼ਿਲ੍ਹਾ ਦੋਸਤੋ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਤੇ ਵੀਰ ਗੁਰਸੇਵਕ ਦੇ ਕੋਲੇ ਆਏ ਹਾਂ ਦੋਸਤੋ। ਇਸ ਘਰੋਂ ਇੱਕ ਗੱਲ ਕਰ ਲਈਏ ਆਪਾਂ ਪਹਿਲੇ ਤੇ ਦੋਸਤੋ, ਪਹਿਲਾਂ ਮੱਝਾਂ ਜਿਹੜੀਆਂ ਦੋਸਤੋ ਕਾਫੀ ਵੱਡੀਆਂ ਆਪਾਂ ਤੁਹਾਨੂੰ ਇਸ ਘਰੋਂ ਦਿਖਾਈਆਂ ਨੇ। ਕੁਝ ਕੁ ਮਹੀਨਾ ਕੋ ਡੇਢ ਮਹੀਨਾ ਥੋੜ੍ਹਾ ਜਿਹਾ ਕੰਮ ਵੀਰ ਨੇ ਸਲੋਅ ਕਰਤਾ ਸੀਗਾ, ਘਟਾਤਾ ਸੀਗਾ ਥੋੜ੍ਹਾ ਜਿਹਾ। ਨਾਲ JCB ਦਾ ਕੰਮ ਵੀ ਹੈਗਾ, ਨਾਲ ਉਧਰ ਵੀ ਕਿਤੇ ਨਾ ਕਿਤੇ ਕੰਮ ਜਿਹੜਾ ਵਰਕ ਦੋਸਤੋ ਚੱਲਦਾ ਰਹਿੰਦਾ। ਉਹਦੇ ਕਰਕੇ ਜਿਹੜਾ ਇੱਕ ਵਿਕਰੀ ਵਾਲੇ ਪਸ਼ੂ ਥੋੜ੍ਹੇ ਘਟਾਤੇ ਸੀਗੇ, ਇੱਕ ਵਾਰੀ ਫੇਰ ਜਿਹੜੇ ਸਟਾਰਟ ਕਰਤੇ ਆ। ਤੇ ਅੱਜ ਇਸ ਵੀਡੀਓ ਦੇ ਵਿੱਚ ਇੱਕ ਤੁਹਾਨੂੰ ਵਧੀਆ ਚੰਗੀ ਖੂਬਸੂਰਤ ਵੱਡੀ ਮੱਝ ਦਿਖਾ ਦਾਂਗੇ, ਬਿਲਕੁਲ ਤਾਜ਼ੀ ਸੂਈ, ਅੱਜ ਮਾਰਨਿੰਗ ਸੂਈ ਆ, ਤੇ ਪੂਰੀ ਡਿਟੇਲ ਉਹ ਲਵਾਂਗੇ। ਤੇ ਇੱਕ ਸਾਹੀਵਾਲ ਅੰਗ ਦੇ ਵਿੱਚ ਵਹਿੜ ਆ, ਇੱਕ ਡੱਬੀ ਵਹਿੜ ਆ, ਨਾਲ ਤਿੰਨ ਪਸ਼ੂ ਆ। ਤਿੰਨਾਂ ਦੀ ਪੂਰੀ ਡਿਟੇਲ ਆਪਾਂ ਵੀਰ ਗੁਰਸੇਵਕ ਤੋਂ ਲੈ ਲਾਂਗੇ। ਤੇ ਖਾਸ ਵਿਜ਼ਿਟ ਦੋਸਤੋ ਤੁਸੀਂ ਪਿੰਡ ਸ਼੍ਰੀ ਗੋਇੰਦਵਾਲ ਸਾਹਿਬ ਕਰਨੀ ਆ, ਠੀਕ ਆ ਜੀ। ਤੇ ਗੱਲਬਾਤ ਆ ਜਾਓ ਆਪਾਂ ਕਰਦੇ ਹਾਂ ਵੀਰ ਗੁਰਸੇਵਕ ਦੇ ਨਾਲ, ਤੇ ਕੱਲੇ ਕੱਲੇ ਪਸ਼ੂ ਦੀ ਡਿਟੇਲ ਆਪਾਂ ਲੈ ਲੈਂਦੇ ਹਾਂ। ਅੱਜ 10 ਸਤੰਬਰ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਤੁਸੀਂ ਨੋਟ ਕਰ ਲਓ, ਕੋਈ 11:30 ਵਜੇ ਮਾਰਨਿੰਗ ਟਾਈਮ ਹੈਗਾ। ਆਜੋ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਹੋਰ ਕੀ ਹਾਲ ਚਾਲ ਸੰਧੂ ਵੀਰ ਜੀ?
ਵਧੀਆ ਵਧੀਆ ਵਧੀਆ। ਹੋਰ ਬਾਬਾ ਸੇਵਕ ਜੀ ਕੀ ਹਾਲ ਨੇ?
ਚੜ੍ਹਦੀ ਕਲਾ ਵੀਰ ਜੀ, ਮਹਾਰਾਜ ਦੀ ਕਿਰਪਾ ਤੇ ਮਹਾਰਾਜ ਸੱਚੇ ਪਾਤਸ਼ਾਹ ਮਰਾਉਂਦੇ ਛਲਾਂ ਦੇ।
ਮਾਰੀ ਜਾਂਦੇ ਛਾਲਾਂ? ਚਲੋ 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 ਚਲੋ, ਸ਼ੁਕਰ ਸ਼ੁਕਰ ਆ ਜੀ।
ਹਾਂਜੀ
ਤੇ ਗੁਰਸੇਵਕ ਵੀਰ, ਜਿੱਦਾਂ ਕਿ ਆਪਾਂ ਵੀਰਾਂ ਨੂੰ ਦੱਸਿਆ ਵੀ ਵਿੱਚ ਥੋੜਾ ਗੈਪ ਜਿਹਾ ਪਾਤਾ ਸੀਗਾ, ਇੱਕ ਵਾਰੀ ਫੇਰ ਮੈਨੂੰ ਲੱਗਦਾ ਵੀ ਹੁਣ ਕਮਰ ਕਸੇ ਕੱਸ ਲਿਆ ਹੈ।
ਹਾਂਜੀ ਹਾਂਜੀ ਹਾਂਜੀ
ਆ ਲਓ ਹੈ, ਫੇਰ ਬਾਈ ਆ ਗਏ ਹੈ ਬਾਬੇ, ਫੇਰ ਅੱਜ ਜੰਗ ਦੇ ਮੈਦਾਨ 'ਚ ਆ ਗਏ ਆ।
ਹਾਂਜੀ ਹਾਂਜੀ
ਤੇ ਵੀਰ ਗੁਰਸੇਵਕ, ਪਸ਼ੂ ਤਿੰਨ ਵਿਖਾ ਦਈਏ ਅੱਜ, ਤਿੰਨੇ ਸੂਏ?
ਹਾਂਜੀ ਵੀਰ ਜੀ। ਇਹ ਦੋ ਸੂਏ ਆ, ਮੱਝ ਤਾਜੀ ਸੂਈ ਸਵੇਰੇ 4 ਵਜੇ ਸੂਈ ਹੈ ਜੀ,
ਹਾਂ ਹਾਂ, ਇਹ ਮੱਝ 4 ਵਜੇ ਅੱਜ ਸਵੇਰ ਸੂਈ ਆ।
ਸੂਈ ਆ, ਸੁਬਾਹ ਸੂਈ ਆ।
ਲਓ ਜੀ,
ਤੇ ਗਾਂ ਨੂੰ ਸੂਈ ਨੂੰ ਅੱਜ ਤੀਜਾ ਕੁ ਦਿਨ, ਚੌਥਾ ਦਿਨ ਆਇਆ।
ਆਹ ਗਾਂ ਸੂਈ ਨੂੰ ਤੀਜਾ ਦਿਨ ਆ ਜੀ, ਤੇ ਮੱਝ ਅੱਜ ਮਾਰਨਿੰਗ ਸੂਈ ਹੈ।
ਮਗਰ ਇਹਦੇ ਬੱਚੀ
ਤੇ ਪਰਲੀ ਬੈੜ ਉਹ ਗੱਭਣ ਹੈ, ਠੀਕ ਆ।
ਉਹ ਸੂਣ ਵਾਲੀ ਤਿਆਰ ਹੀ ਆ ਜੀ ਬਸ। ਹਾਂਜੀ।
ਲਓ ਵੀ ਭਾਈ, ਠੀਕ ਆ। ਤੇ ਆਹ ਮੱਝ ਆ ਦੋਸਤੋ ਅੱਜ ਸਵੇਰ ਸੂਈ ਆ, ਜੇਰ ਜੂਰ ਪ੍ਰੋਪਰ ਪਾਤੀ ਆ, ਤੁਹਾਨੂੰ ਨਾਲ ਹੀ ਦਿਖਾ ਦਾਂਗੇ ਸਾਰਾ ਕੁਝ ਪ੍ਰੋਗਰਾਮ। ਤੇ ਗੁਰਸੇਵਕ, ਹਾਈਟ ਦਾ ਭਾਈ ਵੇਖੋ ਹੈ, ਫੁੱਲ ਬਟਾ ਫੁੱਲ ਵੱਡੀ ਹਾਈਟ ਆ, ਕੱਦ ਕਾਠ ਵਾਲੀ ਜਿਹੜੀ ਦੋਸਤੋ ਮੱਝ ਆ, ਠੀਕ ਆ।
ਵੈਸੇ ਸੰਧੂ ਸਾਹਿਬ ਹਾਈਟ ਮੈਂ ਦੀ ਵੇਲ ਬੂਲ ਮੈਂ ਦੀ ਐ ਸਿੰਘ ਸੁੰਗ
ਹਾਈਟ ਕੱਦ ਫੁੱਲ ਬਟਾ ਫੁੱਲ ਵੱਡੀ ਹਾਈਟ ਆ। ਵੀ ਇਸ ਘਰੋਂ ਮੈਂ ਪਹਿਲਾਂ ਤਾਂ ਜ਼ਿਕਰ ਕਰਦਾ ਦੋਸਤੋ, ਪਹਿਲਾਂ ਘੱਟੋ ਘੱਟ ਵੀ 1,70,000 ਵਾਲੀਆਂ, 1.25 ਲੱਖ ਵਾਲੀਆਂ, 1.75 ਲੱਖ ਵਾਲੀ ਮੱਝ ਵੀ ਵੀਰ ਨੇ ਲਿਆਂਦੀ ਸੀ। ਵੀ ਇਸੇ ਤਰ੍ਹਾਂ ਪਸ਼ੂ ਜਿਹੜੇ ਆ ਕੋਈ 1.5-1.5 ਲੱਖ ਵਾਲੀਆਂ ਮੱਝਾਂ ਵੀ ਚੰਗੀ ਵਿਕਰੀ ਵਾਲੇ ਪਸ਼ੂ ਆਏ ਨੇ ਤੇ ਵਿਕੇ ਵੀ ਹੈਗੇ ਆ। ਚੰਗਾ ਮਿਲਕ ਰਿਕਾਰਡ ਵੀ ਸੀਗਾ, 18 18 17 17 ਕਿਲੋ ਵਾਲੀਆਂ ਵੀ ਆਈਆਂ ਮੱਝਾਂ। ਤੇ ਗੁਰਸੇਵਕ, ਜਿੱਦਾਂ ਕਿ ਵੀਰ ਮੱਝ ਹੁਣ ਸੂਆ ਕਿੰਨਵਾਂ ਦੱਸਦਾ ਸੂਈ ਆ?
ਇਹ ਵੀ ਜੀ ਤੀਜਾ ਸੂਆ ਇਹਨਾਂ ਨੇ ਦੱਸਿਆ ਇਹ ਆਪਾਂ ਨੂੰ।
ਤੀਜਾ ਸੂਆ।
ਇਹ ਰਾਤੀ ਆਈ ਆਪਣੇ ਕੋਲ ਤੇ ਆਉਂਦਿਆਂ ਗੱਡੀ ਦਾ ਇਹਨੂੰ ਸਫ਼ਰ ਪੈ ਗਿਆ ਤੇ ਸਫ਼ਰ ਦਾ ਕਰਕੇ ਵੀ ਮੰਨ ਲਓ 2-4 ਦਿਨ ਪਹਿਲਾਂ ਲਾ ਲਓ ਤੁਸੀਂ ਸੂਬੀ ਆ ਵੀ ਆਉਂਦਿਆਂ ਰਾਤੀ ਆਈ ਆਪਣੇ ਕੋਲ 7 ਵਜੇ ਤੇ ਤੁਹਾਨੂੰ ਦੱਸਿਆ ਵੀ 2 ਵਜੇ ਰਾਤ ਸੂਈ ਮੈਂ।
ਘਟ ਗਏ ਸੂਈ। 2 ਵਜੇ ਰਾਤ।
ਹਾਂਜੀ, 2-3 ਵਜੇ।
ਤੇ ਜੋਰ ਜੂਰ ਸੁੱਟਤੀ ਸੀ?
ਹਾਂ, ਜੇਰ ਜੂਰ ਵੀਰ ਜੀ ਹੋਵੇ ਬਾਲਟੇ 'ਚ ਪਾ ਕੇ ਸਾਰੀ ਆਪਾਂ ਰੱਖੀ ਆ, ਬਾਈਆਂ ਨੂੰ ਵਿਖਾ ਦਾਂਗੇ ਜੀ।
ਠੀਕ ਆ। ਤੇ ਸੂਆ ਤੀਜਾ ਹੋਊਗਾ ਨਾ?
ਤੀਜਾ ਸੂਆ ਵੀਰ ਜੀ ਮੈਂ ਆ ਜਿੰਨਾ ਦੀ ਆ।
ਤੀਜਾ ਸੂਆ ਦੋਸਤੋ ਮੱਝ ਆ, ਠੀਕ ਆ। ਪ੍ਰੋਪਰ ਟੀਥ ਜਿਹੜੇ ਹੈਗੇ, ਦੰਦ ਪ੍ਰੋਪਰ ਤੁਸੀਂ ਵੇਖ ਸਕਦੇ ਜੀ, ਕਿਉਂਕਿ ਹਰ ਇੱਕ ਵੀਰ ਨੇ ਆਈਡੀਆ ਲਾਉਣਾ, ਠੀਕ ਆ ਜੀ। ਤੇ ਦੰਦੋਂ ਵੇਖੀਏ, ਦੰਦੋਂ ਦਾ ਜਵਾਨ ਆ ਦੋਸਤੋ, ਕਿਉਂਕਿ ਤੀਜਾ ਸੂਆ, ਠੀਕ ਆ।
ਫਿਰ ਬਾਬਾ ਜੀ ਹਾਈਟ ਵੇਖੋ, ਕੱਦ ਆ ਖੁੱਡੇ ਖੱਡੇ।
ਤੇ ਬਾਕੀ ਹਾਈਟ ਕੱਦ ਬਾਬਾ ਵਾਰ-ਵਾਰ ਕੋਲੇ ਖੜ ਕੇ ਵਿਖਾਉਣ ਡਿਆ ਵੀ ਹਾਈਟ ਕੱਦ ਫੁੱਲ ਬਟਾ ਫੁੱਲ ਵੱਡੀ ਹਾਈਟ ਆ ਜੀ, ਠੀਕ ਆ। ਤੇ ਬਿਲਕੁਲ ਬਿਲਕੁਲ ਸੂ ਦੇ ਵਿੱਚ ਆ ਜਿੱਡੀ ਮੱਝ ਹੈਗੀ ਆ ਦੋਸਤੋ, ਪਿੱਠ ਪੁੜੇ ਦੀ ਚੌੜੀ ਆ, ਥੱਬਿਆਂ ਦੇ ਥੱਬੇ ਆਪਾਂ ਕਹਿ ਦਿੰਦੇ ਆ ਵੀ ਵੱਡੀ ਆ। ਵੀ ਅਗਲੇ ਬੰਨੇ ਜੇਕਰ ਬੰਦਾ ਖੜਾ ਹੋਵੇ ਦੋਸਤੋ ਰੱਸਾ ਫੜ ਕੇ ਤੇ ਬੰਦਾ ਲੁਕ ਜਾਂਦਾ ਬੈਕ ਸਾਈਡ ਤੋਂ ਵੇਖੀਏ, ਐਡੀ ਕੁ ਮੱਝ ਆ। ਤੇ ਬਾਬਾ ਸੇਵਕ, ਕੀ ਇਹਦਾ ਰਿਕਾਰਡ ਕੀ ਰਹੂਗਾ ਇਹਦਾ, ਕਿੰਨੀ ਕੁ ਚਵਾਈ ਚਲੋ ਕਰਾਉਣੀ ਚਾਹੀਦੀ, ਸੇਵਾ ਦਾ ਵੈਸੇ ਦੁੱਧ ਆ।
ਵੀਰ ਜੀ ਉਹਨਾਂ ਨੇ ਹਾਂਜੀ, ਬਾਕੀ ਦੁੱਧ ਤੁਹਾਨੂੰ ਪਤਾ ਸੇਵਾ ਦਾ ਹੀ ਆ ਕਿ ਜਿੰਨੀਆਂ ਮਈਆਂ ਆਪਾਂ ਵੀਰਾਂ ਨੂੰ ਵੱਡੀਆਂ ਲਿਆਣ ਕੇ ਦਿੱਤੀਆਂ, ਜਿੰਨਾ ਦੁੱਧ ਦੱਸਦੇ ਰਹੇ ਓਨਾ ਹੀ ਨਿਕਲਦਾ ਰਿਹਾ।
ਅੱਛਾ ਜੀ।
ਵੀਰ ਜੀ ਉਹਨਾਂ ਨੇ ਆਪਾਂ ਨੂੰ ਦੱਸਿਆ ਵੀ ਅਸੀਂ 16 ਲੀਟਰ ਦੇ ਥੱਲੋਂ ਦੁੱਧ ਮੈਂ ਥੱਲੋਂ ਚੋਂਦੇ ਰਹੇ ਆ, 16 ਲੀਟਰ ਦੁੱਧ।
16 ਲੀਟਰ,
ਆਪਾਂ ਵੀਰ ਜੀ ਦੀ ਗਰੰਟੀ 14 ਲੀਟਰ ਦੀ ਗਰੰਟੀ ਇਹਦੀ ਮੈਂ ਦੀ ਦੇਵਾਂਗੇ ਦੁੱਧ ਦੀ। ਭਾਵੇਂ ਵੀਰ ਕੋਈ ਆਪਣੇ ਕੋ ਸੌਦਾ ਕਰਕੇ ਵੀ ਲੈ ਜੇ, ਨਾ ਵੀ 14 ਕਿਲੋ ਦੁੱਧ ਦਊਗੀ ਵੀਰ ਇੱਥੇ ਮੈਂ ਲੈ ਆਵੇ, ਆਪਾਂ ਸੇਵਾ ਕਰਕੇ ਦੁੱਧ ਚਵਾ ਦਾਂਗੇ 14 ਲੀਟਰ।
14 ਲੀਟਰ। ਠੀਕ ਹੈ ਜੀ,
ਜੇ ਨਾ ਵੀ ਹੋਊਗੀ ਤਾਂ ਆਪਾਂ ਮੈਂ ਆਪਦੀ ਵਾਪਸ ਲੈ ਲਾਂਗੇ, ਆਪਦੇ ਰੁਪਈਏ ਲੈ ਜੇ। ਇਹ ਨਹੀਂ ਵੀ ਆਪਾਂ ਅੱਜ ਇੰਨਾ ਕਹਿ ਤਾ ਤੇ ਭਲਕੇ ਜਾ ਕੇ ਅਗਲੇ ਦੇ ਘਰੇ ਇੰਨਾ ਦਵੇ ਇੰਨਾ ਦਵੇ, ਉਹਦਾ ਫਾਇਦਾ ਕੋਈ ਨਹੀਂ।
ਬਿਲਕੁਲ ਬਿਲਕੁਲ। ਤੇ ਮਗਰ ਬੱਚਾ ਕੱਟੀ ਪਾਤੀ ਆ,
ਠੀਕ ਹੈ। ਮਗਰ ਵੀਰ ਜੀ ਕੱਟੀ ਆ ਪਿਓਰ ਨੀਲੀ ਦਾ ਵੀਰ ਜੀ।
ਆ ਨੀਲੀ ਰਾਵੀ ਦੀ ਮਗਰ ਜਿਹੜੀ ਦੋਸਤੋ ਕੱਟੀ ਆ, ਠੀਕ ਆ।
ਆ ਵੇਖੋ ਹੱਡ ਪੈਰ ਤੁਹਾਡੇ ਸਾਹਮਣੇ ਵੇਖੋ,
ਜਿਹੋ ਜਿਹਾ ਸੀਮਨ ਜਾਂ ਜਿਹੋ ਜਿਹੇ ਮੰਨ ਲਈ ਆਪਾਂ ਜੰਪ ਲਵਾ ਦਈਏ, ਬੱਚੇ ਕਈ ਵਾਰ ਪਸ਼ੂ ਪਾ ਦਿੰਦਾ ਉਹੋ ਜਿਹੇ ਆ, ਤੁਸੀਂ ਵੇਖ ਸਕਦੇ ਹੋ, ਠੀਕ ਆ ਜੀ। ਮਾਰਕਿੰਗ ਬੇਸ਼ੱਕ ਥੋੜ੍ਹੀ ਬਹੁਤੀ ਵੱਧ ਤੁਹਾਨੂੰ ਮਹਿਸੂਸ ਹੋਊਗੀ, ਠੀਕ ਆ, ਵਾਈਟਨੈਸ ਥੋੜ੍ਹੀ ਜਿਹੀ ਵੱਧ ਹੋਈ ਆ, ਪਰ ਨੀਲੀ ਰਾਵੀ ਦੀ ਮਗਰ ਕੱਟੀ ਆ, ਗਿੱਲਾ ਨੜੂ ਬਿਲਕੁਲ ਬੱਚੇ ਦੇ ਨਾਲ, ਆਹ ਦੇਖੋ ਜੀ, ਠੀਕ ਆ। ਸਗੋਂ ਕੁਝ ਕੁ ਘੰਟੇ ਪਹਿਲਾਂ ਜਿਹੜੀ ਦੋਸਤੋ, ਕੋਈ 8-10 ਘੰਟੇ ਪਹਿਲਾਂ ਜਿਹੜਾ ਸੂਈ ਆ, ਠੀਕ ਆ ਜੀ, ਇਹ ਮੱਝ, ਤੇ ਗਿੱਲਾ ਨਾੜੂ ਬੱਚੇ ਦੇ ਨਾਲ ਕੱਟੀ ਆ। ਬਾਕੀ ਥਣ ਥੁਣ ਇੱਕ ਵਾਰੀ ਤੁਹਾਨੂੰ ਵਿਖਾਉਣੇ ਬਿਲਕੁਲ, ਆਹ ਦੇਖੋ ਜੀ,
ਕੱਲਾ ਕੱਲਾ ਵਿੱਚ ਰਹਿਣ ਥਣ ਲੱਗਾ ਜੀ।
ਠੀਕ ਆ।
ਚਵਾਈ ਤੇ ਕੋਈ ਮਾੜੀ ਹੋਵੇ ਮੈਂ ਆਪਣੀ ਜ਼ਿੰਮੇਵਾਰੀ ਹੋਊ।
ਵਿੱਥੀ ਚੰਗੀ ਆ, ਚਾਰੇ ਥਾਣਾ ਦੋਸਤੋ ਕੋਈ 3-3 2-2 2.5 2.5 3-3 ਇੰਚ ਦੀ ਜਿਹੜੀ ਵਿੱਥੀ ਆ, ਠੀਕ ਆ। ਤੇ ਆਹ ਕੰਡੀਸ਼ਨ ਜੇ ਬਿਲਕੁਲ ਲੇਵੇ ਦੀ ਹਵਾਨੇ ਦੀ, ਠੀਕ ਆ। ਅੱਛਾ ਬਾਬਾ, ਕੀਤੀ ਹੈ ਕੋਈ ਚਵਾਈ ਬੌਲੇ ਦੇ ਵਿੱਚ?
ਹਾਂਜੀ, ਸੁਬਾਹ ਕੱਟੀ ਨੂੰ ਲਿਆਇਆ ਸੀ ਆਪਾਂ ਤੇ ਕਿਲੋ ਖੰਡ ਥੱਲੇ ਧਾਰਾਂ ਧੁਰਾਂ ਮਾਰੀਆਂ, ਕਿਲੋ 2 ਕਿਲੋ।
ਅੱਛਾ ਜੀ। ਚਵਾਈ ਕਿੱਦਾਂ ਦੀ ਨਿਕਲੀ?
ਚਵਾਈ ਬਹੁਤ ਇੱਕ ਨੰਬਰ। ਆਪਾਂ ਵੀਰ ਜੀ ਹੁਣੇ ਇੱਕ ਬੱਚਾ ਲਾ ਕੇ ਆਪਾਂ ਧਾਰਾਂ ਮਾਰ ਕੇ ਦਿਖਾ ਦੇਣੀਆਂ।
ਕੋਈ ਭੂਰ ਛੱਟਾ ਕਿਸੇ ਤਰ੍ਹਾਂ ਦਾ ਕੋਈ?
ਭੂਰ ਛੱਟੇ ਦੀ ਆਪਣੀ ਜ਼ਿੰਮੇਵਾਰੀ ਉਹ, ਜੇ ਕਿਸੇ ਥਾਂ 'ਚ ਭੂਰ ਹੋਊਗੀ ਤਾਂ ਆਪਾਂ ਉਸ ਵੇਲੇ ਦੱਸਾਂਗੇ ਵੀ ਭੂਰ ਛੱਟਾ ਵੇ।
ਜਾਓ ਜੀ, ਖੋਲ ਕੇ ਕਰੀਏ ਪੇਸ਼। ਸੋ ਬਾਕੀ ਦੋਸਤੋ, ਕੋਈ ਵੀ ਪਸ਼ੂ ਖਰੀਦਣਾ ਪਹਿਲਾਂ ਡਿਸਾਈਡ ਆਪਣਾ ਜ਼ਰੂਰ ਕਰ ਲਿਆ ਕਰੋ, ਠੀਕ ਆ ਜੀ। ਨਰਕ ਪਰਖਾ ਤਸੱਲੀ ਉਹ ਪਹਿਲਾਂ ਹੁੰਦੀ ਆ, ਪਹਿਲਾਂ ਜਿਹੜਾ ਕ੍ਰਾਈਟੇਰੀਆ ਜ਼ਰੂਰ ਪੂਰਾ ਕਰ ਲਿਆ ਕਰੋ, ਠੀਕ ਆ।
ਹੁਣ ਮੰਨ ਲਓ ਸਰਦਾਰ ਦਾ ਸੂਆ ਮੰਨੀ ਖੜੀ ਆ ਮੈਂ।
ਤੇ ਆਹ ਵੇਖੋ, ਹਾਂ ਠੀਕ ਆ। ਬਾਕੀ ਤੁਸੀਂ ਆਪ ਜਿਹੜਾ ਜੱਜਮੈਂਟ ਕਰ ਲਓ ਦੋਸਤੋ, ਹੈਵੀ ਬਾਡੀ weight ਆ, ਭਾਰੀ ਆ ਸਰੀਰਕ ਬਣਤਰ ਤੇ ਸੂਹ ਦੇ ਵਿੱਚ ਆ, ਜਿਵੇਂ ਮਾਰਨਿੰਗ ਅੱਜ ਸੂਈ ਆ, 2-4-5 ਦਿਨਾਂ ਦੇ ਵਿੱਚ ਮੇਨਟੇਨ ਜਿਹੜੀ ਆਪਦੀ ਸਿਹਤ ਕਰ ਲੂਗੀ, ਠੀਕ ਆ ਜੀ। ਆਹ ਦੇਖੋ, ਠੀਕ ਆ। ਇਹ ਦੋਸਤੋ ਮੱਝ ਆ ਵੀਰ ਦੇ ਕੋਲ, ਚੰਗਾ ਜੀ। ਬਾਕੀ ਬੌਲੇ ਦੇ ਉੱਤੇ ਆ ਹੁਣ, ਬੌਲੇ ਦੇ ਵਿੱਚ ਚਵਾਈ ਕਰ ਲਿਓ, ਤਸੱਲੀ ਕਰ ਲਿਓ, ਠੀਕ ਆ ਜੀ। ਬਾਕੀ ਦੁੱਧ ਜਿਵੇਂ ਜਿਵੇਂ ਪਸ਼ੂ ਦੋਸਤੋ ਅੱਗੇ ਆਪਦੀ ਸਿਹਤ ਮੇਨਟੇਨ ਕਰੂਗਾ, ਜਿਵੇਂ ਜਿਵੇਂ ਅੱਗੇ ਦਿਨ ਕੋਈ 20 25 ਦਿਨ 15 ਦਿਨ ਦੇ ਦੌਰਾਨ ਦੁੱਧ ਦਾ ਜਿਹੜਾ ਆਈਡੀਆ ਪ੍ਰੋਪਰ ਲੱਗ ਜੂਗਾ, ਠੀਕ ਹੈ ਜੀ। ਕਿੰਨੇ ਮਿਲਕ, ਹਾਈਐਸਟ ਮਿਲਕ ਕਿੰਨਾ ਚਵਾਉਂਦੀ ਆ, ਠੀਕ ਆ। ਤੇ ਬੱਚਾ ਲਾ ਕੇ ਤਸੱਲੀ ਜਿਹੜੀ ਆ ਕੁਝ ਧਾਰਾਂ ਮਾਰ ਕੇ ਵੀ ਜ਼ਰੂਰ ਕਰਾ ਦਿੱਤੀ ਜਾਊਗੀ। ਅੱਛਾ ਵੀਰ ਸੇਵਕ, ਇੱਕ ਬਰਤਨ ਜ਼ਰੂਰ ਫੜ ਲਿਆ ਜੀ ਨਾਲ ਹੀ।
ਹਾਂਜੀ। ਸ਼ੇਰਪੁਰ ਸੱਤਾ ਪਿੰਡ ਆਪਣਾ।
ਲਓ ਜੀ, ਆਹ ਵੇਖੋ ਪਸਮਾ ਹੈ।
ਐ ਇੱਕੋ ਜਿਹਾ ਪਸਮਾ ਹੋਊਗਾ।
ਹੂੰ।
ਪਸਮਾ ਇਹਦੇ ਚੀਪਾ ਹੁੰਦਾ। ਆ ਗਾੜੀਆਂ ਸੌਂ ਗਈ ਯਾਰ।
ਹੂੰ।
ਰਹਿਣਗੇ ਥੱਲੇ ਬੋਲ।
ਰਹਿਣ ਦੋ ਜੀ, ਬਿਲਕੁਲ ਖਾਲੀ ਨਾ ਕਰੋ ਹੈ।
ਅੱਗਾ ਚਵਾਈ ਦੀ ਮੈਂ ਮਾੜੀ ਹੋਊਗੀ, ਮੈਂ ਆਪਾਂ ਵਾਪਸ ਲੈ ਲਾਂਗੇ ਵੈ ਧਾਰਾਂ ਸੰਧੂ ਸਾਹਿਬ।
ਠੀਕ ਹੈ ਜੀ, ਮੋਟੀ ਧਾਰਾ ਦੋਸਤੋ, ਬਿਲਕੁਲ ਰੂੰ ਵਰਗੀ ਪੋਲੀ। ਤੇ ਚਵਾਈ ਤੁਸੀਂ ਥੋੜੀ ਜਿਹੀ ਜਿਹੜੀ ਆ ਦੋਸਤੋ ਜ਼ਰੂਰ ਆਪਾਂ ਤੁਹਾਨੂੰ ਦਿਖਾਤੀ, ਠੀਕ ਹੈ। ਕਿਲੋ ਖੰਡ ਦੀ ਜਿਹੜੀ ਚਵਾਈ ਕੀਤੀ ਆ, ਠੀਕ ਆ। ਤੇ ਅੱਜ ਮਾਰਨਿੰਗ ਤੁਸੀਂ ਆਈਡੀਆ ਮੰਨ ਲਓ, ਠੀਕ ਹੈ ਜੀ। ਬਾਕੀ ਜੋਰ ਜੂਰ ਪ੍ਰੋਪਰ ਜਿਹੜੀ ਆ ਜੇਰ ਜੂਰ ਪਾ ਦਿੱਤੀ, ਇਹ ਵੀ ਆਪਾਂ ਤੁਹਾਨੂੰ ਜ਼ਰੂਰ ਦਿਖਾ ਦਿੰਦੇ ਹਾਂ, ਠੀਕ ਹੈ ਜੀ। ਸੋ ਆਹ ਦੇਖ ਸਕਦੇ ਹੋ, ਠੀਕ ਹੈ ਜੀ, ਜੇਰ ਪ੍ਰੋਪਰ ਪੈ ਚੁੱਕੀ ਹੈ ਜੀ, ਠੀਕ ਹੈ। ਓਕੇ ਜੀ, ਓਕੇ। ਆ ਜਾਓ ਵੀਰ ਸੇਵਕ। ਅੱਛਾ ਵੀਰ ਸੇਵਕ, ਕੀ ਡਿਮਾਂਡ ਕਰਾਂਗੇ ਇਹਦੀ, ਮੁੱਲ ਕੀ ਲੈਣ ਦੇਣ?
ਲੈਣ ਦੇਣ ਤੁਹਾਨੂੰ ਪਤਾ ਹੀ ਹੈ ਸੰਧੂ ਸਾਹਿਬ।
ਨਹੀਂ, ਮੈਨੂੰ ਨਹੀਂ ਪਤਾ, ਮੈਂ ਤਾਂ ਪੁੱਛ ਰਿਹਾ ਜੀ। ਹਾਂਜੀ,
ਲੈਣ ਦੇਣਾ ਐਵੇਂ ਆਪਾਂ ਮੁੱਲ ਕਰਾਈ ਜਾਣਾ ਇੱਕ 30 ਇੱਕ 35, ਉਹਦਾ ਫਾਇਦਾ ਕੋਈ ਨਹੀਂ, ਇੱਕ 25।
ਹਾਂ
ਠੀਕ ਹੈ ਜੀ। 1,20,000 ਦੀ ਮੈਂ ਦੇ ਦਾਂਗੇ, ਇਹਦੇ ਵਿੱਚ ਮਾਨਤਾਨ ਵੀਰ ਜੀ ਕਰ ਦਾਂਗੇ।
ਠੀਕ ਹੈ ਜੀ।
ਦੁੱਧ ਜੋ ਆਪਾਂ ਦੱਸਿਆ ਵਾ ਉਹਨਾਂ ਨੇ ਆਪਾਂ ਨੂੰ ਮਗਰਲੇ ਘਰ ਵਾਲਿਆਂ ਨੇ ਦੱਸਿਆ ਵੀ 16 15 16 ਲੀਟਰ ਚੋਇਆ ਆ ਦੁੱਧ ਦੇ ਥੱਲੋਂ ਮੈਂ ਦਿਆ, ਤੇ ਬਾਕੀ ਆਪਾਂ 14 ਲੀਟਰ ਦੀ ਗਾਰੰਟੀ ਦੇਵਾਂਗੇ।
ਹਾਂ
ਕੋਈ ਵੀਰ ਭਾਵੇਂ ਆਪਣੀ ਤਸੱਲੀ ਦੇ ਲੈ ਜੇ ਤੇ ਭਾਵੇਂ ਕੋਈ ਵੀਰ ਆਣ ਕੇ ਇੱਥੇ ਭਾਵੇਂ 10 ਦਿਨਾਂ ਨੂੰ ਚੋ ਕੇ ਆਪਦੀ ਲੈ ਜੇ।
ਹਾਂ ਹਾਂ ਠੀਕ ਆ ਜੀ,
ਥਣ ਥੁਣ ਦੀ ਆਪਣੀ ਸਾਰੀ ਗਾਰੰਟੀ ਹੋ ਜ਼ਿੰਮੇਵਾਰੀ।
ਠੀਕ ਹੈ ਜੀ।
ਹਾਂਜੀ।
ਸੋ ਇਹ ਰੇਟ ਭਾਅ ਪੜਤਾ ਦੋਸਤੋ, ਜਿੰਨਾ ਦੱਸਣ ਦੇ ਵਿੱਚ ਜਿੰਨੀ ਗੁੰਜਾਇਸ਼ ਹੋਈ ਮਾਨਤਾਨ ਉਹ ਮੌਕੇ ਤੇ ਹੋ ਜਾਂਦਾ, ਠੀਕ ਹੈ ਜੀ, ਹਰ ਵਾਰ ਦੀ ਤਰ੍ਹਾਂ।
ਤੇ ਸੰਧੂ ਸਾਹਿਬ ਐਡੀ ਮੈਂ ਨੇ ਦੁੱਧ ਨਾ ਦਿੱਤਾ ਤੇ ਦੇਣਾ ਕਿਨੇ?
ਬਿਲਕੁਲ ਜੀ ਬਿਲਕੁਲ। ਚਲੋ ਜੀ, ਆਸ ਆ ਜੀ ਆਸ, ਬਾਕੀ ਸੇਵਾ।
ਠੀਕ ਤੇ ਨਹੀਂ ਬਾਬਾ ਜੀ? ਉਹ ਤਾਂ ਮੈਂ ਚਲੋ ਉਤਰ ਕੇ ਥੋੜੀ ਜਿਹੀ 2-4 ਦਿਨਾਂ ਦਾ ਫਰਕ ਪੈ ਗਿਆ ਵਾ, ਨਹੀਂ ਤਾਂ ਮੈਂ ਨੇ ਥੱਬੇ ਲਾ ਦੇਣੇ ਮੈਂ ਨੇ।
ਹਾਂ ਹਾਂ ਬਿਲਕੁਲ ਬਿਲਕੁਲ।
ਹਾਂਜੀ।
ਤੇ ਇਸ ਤੋਂ ਬਾਅਦ ਵੀਰ ਸੇਵਕ ਹੋਰ ਪਸ਼ੂ ਕਿਹੜੇ ਦਿਖਾਈਏ?
ਵਹਿੜ ਆਈ ਸ਼ਾਹੀ ਵਾਲਾ।
ਆ ਇੱਕ ਗੱਭਣ ਤੇ ਇੱਕ ਸੂਈ ਆ,
ਹਾਂਜੀ, ਉਹ ਗੱਭਣ,
ਠੀਕ ਆ। ਆਹ ਕਾਲੀ ਵੈੜ ਜਿਹੜੀ ਤੁਹਾਨੂੰ ਦਿਖਾਉਣੀ ਹੈ ਸਾਹੀਵਾਲ ਕ੍ਰੋਸ ਅੰਗ ਦੇ ਵਿੱਚ ਆ, ਇਹ ਸੂਈ ਆ, ਠੀਕ ਆ ਜੀ। ਇਹਦੀ ਪੂਰੀ ਡਿਟੇਲ ਆਪਾਂ ਸਾਂਝੀ ਕਰ ਦਿੰਨੇ ਆ। ਇਹ ਸੂਆ ਕਿੰਨਵਾਂ ਜੀ?
ਇਹ ਦੂਜਾ ਸੂਆ ਵਹਿੜ ਸੂਈ ਆ।
ਦੂਜਾ ਸੂਆ।
ਹਾਂਜੀ।
ਤੇ ਦਿਨ ਕਿੰਨਿਆਂ ਦੀ?
ਦਿਨ ਅੱਜ ਵੀਰ ਜੀ ਨੂੰ ਚੌਥਾ ਦਿਨ ਆ ਜੋ।
ਚੌਥਾ ਦਿਨ। ਮਗਰ ਬੱਚਾ, ਮਗਰ ਬੱਚੀ ਹੈ।
ਆ ਨਾੜੂ ਬੱਛੀ ਹੈ ਜੀ, ਆ ਨਾੜੂ ਨਾਲ ਜੋ ਬੱਚੇ ਦੇ ਵੇਖ ਲਓ।
ਲਓ ਜੀ, ਆਹ ਮਗਰ ਬੱਚੀ ਹੈ ਨਾੜੂ ਬੱਚੇ ਦੇ ਨਾਲ, ਬਿਲਕੁਲ ਕਰੋ ਚੈੱਕ, ਠੀਕ ਹੈ ਜੀ।
ਹਾਂਜੀ। ਲੰਮੇ ਧੋਣ ਵਾਲੀ ਵਹਿੜ ਜੋ ਸਾਹੀਵਾਲ ਪਿਓਰ ਆ।
ਤੇ ਚੌਥਾ ਦਿਨ ਹੈ ਅੱਜ ਸੂਈ ਨੂੰ। ਤੇ ਅੱਛਾ ਵੀਰ ਸੇਵਕ, ਹੁਣ ਬੌਲਾ ਹੋਊਗਾ ਤਕਰੀਬਨ ਥੱਲੇ
ਬੋਲਾ ਵੀਰ ਜੀ ਇਹਦੇ ਥੱਲੇ 10 ਤੋਂ 11 ਲੀਟਰ ਤੋਂ ਬੋਲਾ ਹੋਊਗਾ ਜੀ।
10 ਤੋਂ 11 ਲੀਟਰ, ਠੀਕ ਆ।
ਹਾਂਜੀ। ਬਾਕੀ ਭਾਂਡੇ ਦੀ ਸਾਫ ਆ ਗਾਂ, ਚਵਾਈ ਇੱਕ ਨੰਬਰ ਆਈ ਹੋਣੀ, ਆਪਾਂ ਧਾਰਾਂ ਮਾਰ ਕੇ ਵੀਰਾਂ ਨੂੰ ਦਿਖਾ ਦੇਣੀਆਂ ਜੀ।
ਤੇ ਚਵਾਈ ਚ ਵੀ ਮਿੱਠੀ ਹੈ, ਵਧੀਆ ਮਿਲਦੀ। ਚਲੋ ਜੀ, ਖੋਲ ਕੇ ਅੰਦਰ ਨੂੰ ਤੋਰਦੇ ਆ ਇਹਨੂੰ, ਠੀਕ ਹੈ ਜੀ। ਸੋ ਲੰਬੇ ਧੋਣ ਵਾਲੀ ਹੈ ਤੇ ਕੱਦ ਕੁੱਦ ਜਿਹੜਾ ਪੂਰਾ, ਠੀਕ ਹੈ ਜੀ। ਜਿੱਦਾਂ ਪਸ਼ੂ ਤਾਜ਼ਾ ਸੂਣ ਕਰਕੇ ਆ ਵੀ ਆਪਦਾ ਰਿਕਵਰੀ ਜਿਹੜੀ ਆ ਦੋਸਤੋ ਕੋਈ ਹਫ਼ਤੇ ਖੰਡ 10 ਦਿਨਾਂ ਦੇ ਵਿੱਚ ਬਿਲਕੁਲ ਪੇਟ ਪੂਟ ਭਰਨਾ ਸ਼ੁਰੂ ਕਰ ਦੂ, ਠੀਕ ਆ।
ਤੁਹਾਨੂੰ ਪਤਾ ਸੂਆ ਮੰਨ ਹੀ ਜਾਂਦਾ ਪਸ਼ੂ ਹਰ ਕੋਈ ਸੂਆ।
ਤੇ ਹਵਾਨੇ ਦਾ ਸਾਈਜ਼ ਤੁਸੀਂ ਵੇਖ ਸਕਦੇ ਹੋ, ਥਣ ਬਿਲਕੁਲ ਪੀੜ੍ਹੀ ਦੇ ਪਾਵਿਆਂ ਵਰਗੇ ਆਪਾਂ ਕਹਿ ਦਿੰਦੇ ਆ ਵੀ ਥਣ ਬਿਲਕੁਲ ਨਖੇੜ ਚੰਗਾ ਹੈਗਾ, ਠੀਕ ਆ। ਤੇ ਹਾਈਟ ਕੱਦ ਪੂਰਾ ਉੱਚਾ। ਤੇ ਆਹ ਦੇਖੋ ਜੀ, ਮਗਰ ਵੀ ਵੱਛੀ ਹੈ, ਆਪ ਸੂਆ ਦੂਜਾ ਸੂਈ, ਠੀਕ ਹੈ ਜੀ। ਆਹ ਦੇਖੋ,
ਸੰਧੂ ਸਾਹਿਬ ਬੂਥੀ ਵੇਖਣਾ ਹੈ ਸ਼ਾਹੀ ਵਾਲਾ।
ਠੀਕ ਆ ਜੀ। ਝਾਲਰ ਝੁੱਲਰ ਵੇਖੋ ਤੁਸੀਂ, ਠੀਕ ਆ। ਥਣ ਥੁਣ ਵੇਖੋ ਦੋਸਤੋ, ਜਿੱਦਾਂ ਕਿ ਮੱਝਾਂ ਵਾਲਾ ਥਣ ਹੀ ਆਪਾਂ ਕਹਿ ਦਿੰਦੇ ਆ ਵੀ ਇਹਨੂੰ ਮੱਝਾਂ ਵਾਲਾ ਥਣ, ਠੀਕ ਆ ਜੀ। ਤੇ ਬਿਲਕੁਲ ਸਪੇਸ ਵੇਖੋ ਤੁਸੀਂ, ਆਪਸੀ ਸਪੇਸ ਵੇਖੋ, ਗੈਪ ਵੇਖੋ, ਠੀਕ ਆ।
ਨਾ ਪਾੜੀ ਵਰਗਾ ਚੱਡਾ ਹੈ ਫਾੜ।
ਫਾੜੀ ਵਾਲਾ ਬਾਬਾ ਵੀ ਆਖਣ ਡਿਆ ਵੀ ਫਾੜੀ ਵਾਲਾ ਚੱਡਾ, ਠੀਕ ਆ। ਆਹ ਦੇਖੋ ਜੀ,
ਬਾਬਾ ਜੀ ਭਾਵੇਂ ਦੁੱਧ ਕਿਲੋ ਘੱਟ ਹੀ ਦੇਵੇ, ਡੰਗਰ ਚੱਡੇ ਬਹਾਨੇ ਦਾ ਸਾਫ ਹੋਵੇ। ਥਣ ਥੁਣ ਦਾ ਜੀ।
ਬਸ ਬਸ ਜੀ। ਲਓ ਜੀ, ਧਾਰਾਂ ਮਾਰ ਕੇ ਜਿਹੜੀ ਤਸੱਲੀ ਹੈ ਦੋਸਤੋ ਇਹਦੀ ਵੀ ਆਪਾਂ ਥੋੜ੍ਹੀਆਂ ਬਹੁਤੀਆਂ ਧਾਰਾਂ ਮਾਰ ਕੇ ਤਸੱਲੀ ਕਰਾ ਦਿੰਦੇ ਆ। ਸੋ ਕਿਸੇ ਵੀਰ ਨੇ ਹੋ ਸਕਦਾ ਵੀ ਆਨਲਾਈਨ ਵੀ ਸੌਦਾ ਕਰਨਾ, ਤੁਸੀਂ ਆਨਲਾਈਨ ਸੌਦਾ ਵੀ ਕਰ ਸਕਦੇ ਜੀ, ਠੀਕ ਹੈ। ਆਹ ਲਓ, ਠੀਕ ਹੈ। ਸੋ ਬਿਲਕੁਲ ਬੱਚਾ ਲਾ ਦਿੰਦੇ ਆ, ਬੱਚਾ ਲਾ ਕੇ ਤਸੱਲੀ ਕਰਵਾ ਦਿੰਦੇ ਆ।
ਅੱਛਾ ਵੀਰ ਸੇਵਕ, ਫਿਰ ਦੁੱਧ ਤਕਰੀਬਨ ਅੱਜ ਬੌਲੇ ਦੀ ਗੱਲ 10-11 ਲੀਟਰ ਜਿਹੜਾ ਹੁਣ ਹੈਗਾ ਥੱਲੇ।
ਹਾਂਜੀ, 10-11 ਕਿਲੋ ਜਿਹੜਾ ਮਰਜ਼ੀ ਆਦਾ ਮੇਰਾ ਵੀ ਤਸੱਲੀ ਕਰੇ।
ਤਸੱਲੀ ਕਰੇ।
ਬਾਕੀ ਥਣ ਜੇ ਕੋਈ ਫਰਕ ਹੋਵੇ ਆਪਾਂ ਜ਼ਿੰਮੇਦਾਰ ਹੋਵਾਂਗੇ। ਦੁੱਧ ਵੀਰ ਜੀ ਪਾਏ ਦਾ, ਠੀਕ ਹੈ ਜੀ, ਦੁੱਧ ਬਾਕੀ ਪਾਏ ਦਾ, ਜੋ ਥਣ ਕੋ ਘੱਟ ਵੱਧ ਹੋਵੇ, ਚਵਾਈ ਮਾੜੀ ਹੋਵੇ ਵਹਿੜ ਦੀ, ਆਪਾਂ ਜ਼ਿੰਮੇਦਾਰ ਹੋਵਾਂਗੇ।
ਹਾਂ ਸੋ ਬਿਲਕੁਲ ਪਸਮਾ ਤੋਂ ਬਾਅਦ ਆਹ ਥਣ ਤੁਸੀਂ ਵੇਖੋ ਜੀ।
ਆ ਗਾੜ ਲਈ ਜੋੜੀ ਵੇ
ਕਰੋ ਜੀ ਚਵਾਈ। ਬਾਬਾ ਫੁਹਾਰਾ ਮਾਰਦਾ ਕਿ ਭੂਰ?
ਭੁਬਾਰਾ ਜਿਹਾ ਆਉਂਦਾ। ਹਟ ਅੰਮਾ ਕਰੇ। ਓਕੇ ਜੀ।
ਬਸ ਠੀਕ ਹੈ ਜੀ, ਠੀਕ ਹੈ। ਅੱਛਾ ਸੇਵਕ ਵੀਰ, ਕੀ ਮੁੱਲ ਇਹਦਾ ਵੈੜ ਦਾ ਕੀ ਕਰਦੇ ਆ ਡਿਮਾਂਡ?
ਇਹਦਾ ਮੁੱਲ ਵੀਰ ਜੀ ਵੇਖ ਲਓ ਜਿੰਨੇ ਦੀ ਹੈਗੀ ਤੇ
ਦੱਸ ਦਈਏ ਆਪਣੇ ਭੈਣ ਭਰਾਵਾਂ ਨੂੰ ਜੀ, ਕਰੀਏ ਸਾਂਝੀ।
ਮੁੱਲ ਵੀਰ ਜੀ ਭਾਵੇਂ ਜੋ ਮਰਜ਼ੀ 45 ਕਹੀ ਜਾਵੇ, ਕੋਈ ਜਿੰਨਾ ਮਰਜ਼ੀ ਕਰੀ ਜਾਵੇ, ਠੀਕ ਹੈ ਜੀ।
ਹਾਂ,
42 ਦੇ ਵਿੱਚ ਮਾਨ ਤਾਨ ਕਰ ਦਾਂਗੇ ਆਪਾਂ ਖੁੱਲ੍ਹਾ ਡੁੱਲਾ।
42 ਦੇ ਵਿੱਚੋਂ।
ਹਾਂਜੀ, ਬਾਕੀ ਚਵਾਈ ਚ ਵੱਛੀ ਮਾੜੀ ਹੋਵੇ ਆਪਣੀ ਜ਼ਿੰਮੇਵਾਰੀ ਹੋਊਗੀ।
ਠੀਕ ਹੈ ਜੀ, ਬਿਲਕੁਲ 42,000 ਦੋਸਤੋ, ਹਾਂ ਨਾ ਲੈਣ ਦੇਣ ਵਾਲੀ ਗੱਲਬਾਤ ਆ।
ਹਾਂਜੀ।
ਬਾਕੀ ਚਵਾਈ ਚੰਗੀ ਆ, ਖਾਸ ਸਪੈਸ਼ਲ ਚਵਾਈ ਆ, ਮੋਟੀ ਧਾਰ ਆ ਬਿਲਕੁਲ।
ਹਲੋ,
ਠੀਕ ਹੈ ਜੀ, ਤਸੱਲੀ ਕੋਈ ਵੀਰ ਆਪਦੀ ਘਰ ਵਿਜ਼ਿਟ ਕਰਕੇ ਕਰ ਸਕਦਾ, 2 ਡੰਗ ਚੋਵੋ, 4 ਟਾਈਮ ਚੋਵੋ। ਠੀਕ ਆ। ਇਸ ਤੋਂ ਬਾਅਦ ਇੱਕ ਹੋਰ ਗੱਭਣ ਤੁਹਾਨੂੰ ਅਗਲੀ ਜਿਹੜੀ ਵੈੜ ਆ, ਗੱਭਣ ਵੈੜ ਦਿਖਾ ਦਿੰਦੇ ਆ। ਅੱਛਾ ਵੀਰ ਸੇਵਕ, ਕਿੰਨੇ ਕੁ ਦਿਨ ਲੈ ਜੂ ਅਗਲੀ ਵੈੜ?
ਇਹ ਵੀਰ ਜੀ ਵੇਖੋ ਤਿਆਰ ਹੀ ਅੱਜ ਭਲਕੇ।
ਅੱਜ ਭਲਕੀ ਆ,
ਹਾਂ, ਖੜ ਨੂੰ ਭਾਵੇਂ ਲੈ ਵੀ ਜਾਵੇ, 5-4 ਦਿਨ ਲੈ ਵੀ ਜਾਵੇ।
ਦੂਜਾ ਸੂਆ ਸੁੰਦੀ ਆ।
ਇਹ ਦੂਜਾ ਸੂਆ ਵੱਛੀ ਸੂਣੀ ਹੈ ਜੀ, ਨਿੱਕੀ ਗੋਡੀ ਦੀ ਵੱਛੀ ਜੋ।
ਲਓ ਜੀ, ਦੂਜਾ ਸੂਆ ਬੱਚੀ ਸੁੰਦੀ। ਠੀਕ ਆ ਜੀ, ਤੇ ਬੜਾ ਪਿੱਛੋਂ ਵਿਖਾ ਦਈਏ ਮਾੜਾ ਜਿਹਾ, ਹਿਲਾ ਦਿਓ ਜਿੱਧਰ ਦੇ ਪਾਸੇ ਕਰ ਸਕਦੇ।
ਹਾਂਜੀ,
ਦੂਜਾ ਸੂਆ ਸੂਣ ਜਾ ਰਹੀ ਹੈ ਜੀ, ਤੇ ਵੈਸੇ ਦਿਨ ਸੇਵਕ ਵੀਰ ਕੱਢ ਜੂਗੀ, ਢਿੱਲ ਢੁੱਲ ਹੈਗੀ ਆ ਹੈ, ਕੱਢ ਜੂਗੀ ਕੋਈ ਕਿੰਨੇ ਕੁ ਮੈਨੂੰ ਲੱਗਦਾ 5-7 ਦਿਨ ਦਾ ਕੋਈ ਆਈਡੀਆ
ਹਾਂ, ਦਿਨ ਕੱਢ ਜੂ ਵੀਰ। ਹਾਂਜੀ, ਹਾਂ, ਲੱਗਦਾ ਤੇ ਇੰਨਾ ਕੁ ਹੈਗਾ ਵੀਰ।
ਹੋਰ ਉੱਤੇ ਵੀ ਲੈ ਕੇ ਜਾ ਸਕਦਾ, ਕੋਈ ਕਹਿ ਨਹੀਂ ਸਕਦਾ ਪਸ਼ੂ, ਕਿਉਂਕਿ ਵੇਖੋ ਢਿੱਲ ਢੁੱਲ ਬੜੀ ਹੈ ਜੇ, ਢਿੱਲ ਕਾਫੀ ਹੈ, ਠੀਕ ਹੈ ਜੀ, ਢਿੱਲ ਕਾਫੀ ਹੈ ਦੋਸਤੋ।
ਖੜ ਵੀ ਸਕਦੇ ਵੀਰ ਜੀ, ਅਜੇ ਥਾਂ ਥੁਣਾ ਦੁੱਧ ਪਾਇਆ ਨਹੀਂ। ਹਾਂਜੀ
ਪਸ਼ੂ ਨੇ ਵੇਖੋ ਬਿਲਕੁਲ ਬਣ ਕੇ ਫੇਰ ਸੂਣਾ, ਠੀਕ ਹੈ ਜੀ, ਹਵਾਨਾ ਆਰਡਰ ਬਣਾ ਕੇ ਫੇਰ ਸੂਣਾ ਅਕਸਰ, ਤੇ ਦੂਜਾ ਸੂਆ ਸੂਣਾ ਇਸ ਵੈੜ ਦੇ।
ਹਾਂਜੀ। ਆ ਰੱਸੀ ਖੋਲ
ਤੇ ਵੀਰ ਸੇਵਕ ਖੋਲ ਕੇ ਇਹਨੂੰ ਦਿਖਾ ਦਈਏ, ਠੀਕ ਹੈ ਜੀ, ਖੋਲ ਕੇ ਦਿਖਾ ਦਈਏ, ਡੱਬੀ ਹੈ ਵੈੜ, ਠੀਕ ਹੈ ਜੀ। ਆਹ ਦੇਖੋ ਜੀ, ਤਿਆਰੀ ਤਕਰੀਬਨ ਅੱਜ ਤੋਂ ਦੋਸਤੋ ਇੱਕ ਹਫ਼ਤੇ ਤੱਕ ਆਪਾਂ ਬਿਲਕੁਲ ਆਈਡੀਆ ਰੱਖੀਏ ਤੇ ਇੱਕ ਹਫ਼ਤੇ ਤੱਕ ਬਿਲਕੁਲ ਤਿਆਰ ਹੋਊਗੀ, ਠੀਕ ਹੈ। ਲਓ ਜੀ, ਠੀਕ ਹੈ ਜੀ। ਬਾਕੀ ਲੇਵਟੀ ਸੋਹਣੀ ਬਣਾ ਲੂਗੀ, ਹਵਾਨੇ ਦੀ ਕੁਆਲਿਟੀ ਜਿਹੜੀ ਹੈ ਦੋਸਤੋ ਬਿਲਕੁਲ ਸਾਹਮਣੇ ਤੁਹਾਡੇ, ਥਣ ਥੁਣ ਪੂਰਾ ਮੁੱਠੀ, ਠੀਕ ਆ। ਗੱਬਣ ਵੈੜ ਆ ਜਿਹੜੀ ਲਾਸਟ ਦੇ ਵਿੱਚ ਆਪਾਂ ਤੁਹਾਨੂੰ ਦਿਖਾਈ ਆ। ਅੱਛਾ ਸੇਵਕ, ਕੀ ਲੈਣ ਦੇਣ ਵੀਰ ਦਾ?
ਲੈਣ ਦੇਣ ਵੀਰ ਜੀ ਆਪਾਂ 36,000 ਰੁਪਏ ਦੇ ਦਾਂਗੇ।
36,000 ਦੀ।
ਹਾਂਜੀ ਹਾਂਜੀ, ਮਾਨਤਾਨ ਕਰ ਦਾਂਗੇ ਵਿੱਚ ਛੋਟ ਛਾਪਾ ਹੋਊਗਾ।
ਹਾਂ ਨਾ ਵਾਲੀ ਗੱਲ ਆ, ਠੀਕ ਹੈ ਜੀ।
ਹਾਂਜੀ
36,000 ਦੇ ਵਿੱਚ ਦੋਸਤੋ ਜਿਹੜੀ ਇਹ ਤੁਹਾਨੂੰ ਵੈੜ ਮਿਲ ਜੂਗੀ, ਠੀਕ ਹੈ ਜੀ। ਗੱਬਣ ਆ, ਬਿਲਕੁਲ ਤਿਆਰ ਹੋ ਜੂਗੀ ਪੰਜਾਂ ਸੱਤਾਂ ਦਿਨਾਂ ਤੱਕ, ਠੀਕ ਹੈ ਜੀ। 5-7 ਦਿਨ ਲੈਂਦੀ ਹੈ ਥੋੜ੍ਹੀ ਜਿਹੀ, ਜਿਹੜਾ ਵੀਰ ਅੱਗੇ ਜਾ ਕੇ ਕੇਅਰ ਕਰ ਲੂਗਾ, 5-7 ਦਿਨ ਸਾਂਭਣ ਦੀ ਲੋੜ ਆ। ਅੱਗੇ ਜਿਹੜੇ ਵੀਰ ਨੇ ਪ੍ਰੋਫਿਟ ਲੈਣਾ, ਥੋੜ੍ਹਾ ਵਿੱਚੋਂ ਨਫਾ ਕੱਢਣਾ, ਉਹ ਵੀ ਤੁਸੀਂ ਕੱਢ ਸਕਦੇ ਜੇ, 5-7 ਦਿਨ ਸਾਂਭਣ ਦੀ ਲੋੜ ਆ, ਠੀਕ ਹੈ ਜੀ। 36,000 ਰੁਪਈਆ ਲੈਣ ਦੇਣ। ਅੱਜ 3 ਪਸ਼ੂ ਤੁਹਾਨੂੰ ਦਿਖਾਤੇ ਆ ਦੋਸਤੋ, 2 ਬਿਲਕੁਲ ਤਾਜ਼ੇ ਸੂਏ ਸਵਾਏ ਨੇ, ਤਸੱਲੀ ਕਰ ਲਿਓ ਸੂਏ ਸਵਾਏ ਪਸ਼ੂ ਦੀ ਘਰ ਵਿਜ਼ਿਟ ਕਰਕੇ, ਠੀਕ ਆ। ਤੇ ਸੇਵਕ ਵੀਰ ਬੋਲ ਦਈਏ ਨੰਬਰ ਆਪਣੇ।
ਜੀ, ਨੰਬਰ ਹੈਗਾ 97813 55875।
ਹਾਂਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ।
ਸੋ ਦੋਸਤੋ ਇਹ ਸਨ ਮੇਰੇ ਨਾਲ ਵੀਰ ਗੁਰਸੇਵਕ ਸਿੰਘ, ਪਿੰਡ ਸ਼੍ਰੀ ਗੋਇੰਦਵਾਲ ਸਾਹਿਬ, ਤਹਿਸੀਲ ਖਡੂਰ ਸਾਹਿਬ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।